ਨਟ ਮਹਲਾ ਪੰਜਵਾਂ। ਹਰ ਹਰ ਮਨ ਮੈਂ ਨਾਮ ਕਹਿਓ। ਜਿਸ ਵੀ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਸਿਮਰਿਆ ਹੈ, ਕੋਟ ਅਪਰਾਧ ਮਿਟੈ ਖਿਨ ਭੀਤਰ, ਤਾਂ ਕਾ ਦੁੱਖ ਨਾ ਰਹਿਓ। ਰਹਾਉ। ਖਿਨ ਵਿੱਚ ਹੀ ਉਸ ਦੇ ਕਰੋੜਾਂ ਪਾਪ ਮਿਟ ਜਾਂਦੇ ਹਨ, ਉਸ ਦਾ ਕੋਈ ਵੀ ਦੁੱਖ ਰਹਿ ਨਹੀਂ ਜਾਂਦਾ। ਖੋਜਤ ਖੋਜਤ ਭਇਓ ਬੈਰਾਗੀ, ਸਾਧੂ ਸੰਗ ਲਹਿਓ। ਜਿਹੜਾ ਮਨੁੱਖ ਪ੍ਰਭੂ ਦੀ ਭਾਲ ਕਰਦਿਆਂ ਕਰਦਿਆਂ ਉਸੇ ਦਾ ਹੀ ਮਤਵਾਲਾ ਬਣ ਗਿਆ, ਉਸ ਨੇ ਪ੍ਰਭੂ ਨੂੰ ਗੁਰੂ ਦੀ ਸੰਗਤ ਵਿੱਚ ਲੱਭ ਲਿਆ। ਸਗਲ ਤਿਆਗ ਏਕ ਲਿਵ ਲਾਗੀ, ਹਰ ਹਰ ਚਰਨ ਗਹਿਓ। ਹੋਰ ਸਾਰੇ ਖਿਆਲ ਛੱਡ ਕੇ ਉਸ ਮਨੁੱਖ ਦੀ ਲਗਨ ਇੱਕ ਪ੍ਰਮਾਤਮਾ ਵਿੱਚ ਲੱਗ ਗਈ, ਜਿਸ ਨੇ ਪ੍ਰਮਾਤਮਾ ਦੇ ਚਰਨ ਆਪਣੇ ਮਨ ਵਿੱਚ ਘੁੱਟ ਕੇ ਫੜ ਲਏ। ਕਹਤ ਮੁਕਤ ਸੁਨਤੇ ਨਿਸਤਾਰੇ, ਜੋ ਜੋ ਸ਼ਰਨ ਪਇਓ। ਪਰਮਾਤਮਾ ਦਾ ਨਾਮ ਉਚਾਰਨ ਵਾਲੇ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਹਨ। ਨਾਮ ਸੁਣਨ ਵਾਲਿਆਂ ਨੂੰ ਪ੍ਰਭੂ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਕਹੋ ਨਾਨਕ ਆਨੰਦ ਪਇਓ। ਪ੍ਰਭੂ ਦਾ ਨਾਮ ਯਾਦ ਯਾਦ ਕਰਕੇ, ਸੁਰਤ ਵਿੱਚ ਵਸਾ ਕੇ, ਸਿਮਰ ਕੇ ਨਾਨਕ ਆਖ ਆਨੰਦ ਆ ਗਿਆ, ਜ਼ਿੰਦਗੀ ਆਨੰਦਮਈ ਬਣ ਗਈ। ਨਟ ਮਹਲਾ ਪੰਜਵਾਂ। ਚਰਨ ਕਮਲ ਸੰਗ ਲਾਗੀ ਡੋਰੀ, ਤੇਰੇ ਚਰਨਾਂ ਕਮਲਾਂ ਨਾਲ ਸਾਡੀ ਪ੍ਰੀਤ ਪੈ ਗਈ ਹੈ। ਸੁਖ ਸਾਗਰ ਕਰ ਪਰਮਗਤ ਮੋਰੀ। ਰਹਾਉ। ਸੁੱਖਾਂ ਦੇ ਸਾਗਰ ਹੇ ਅਕਾਲ ਪੁਰਖ ਵਾਹਿਗੁਰੂ, ਸਾਡੀ ਅਵਸਥਾ ਆਤਮਿਕ ਵੀ ਉੱਚੀ ਬਣਾ ਦਿਓ। ਅੰਚਲਾ ਗਹਾਇਓ ਜਨ ਆਪਣੇ ਕੋ, ਮਨ ਬੀਧੋ ਪ੍ਰੇਮ ਕੀ ਖੋਰੀ। ਹੇ ਸੁਖ ਸਾਗਰ, ਤੂੰ ਆਪਣੇ ਸੇਵਕ ਨੂੰ ਆਪਣਾ ਪੱਲਾ ਫੜਾਇਆ ਹੈ। ਤੇਰੇ ਸੇਵਕ ਦਾ ਮਨ ਤੇਰੇ ਪਿਆਰ ਦੀ ਖੁਮਾਰੀ ਵਿੱਚ ਵਿਝ ਗਿਆ ਹੈ। ਜਸ ਗਾਵਤ ਭਗਤ ਰਸ ਉਪਜਿਓ, ਮਾਇਆ ਕੀ ਜਾਲੀ ਤੋਰੀ। ਤੇਰਾ ਜਸ ਗਾਉਂਦਿਆਂ ਤੇਰੇ ਸੇਵਕਾਂ ਦੇ ਹਿਰਦੇ ਵਿੱਚ ਤੇਰੀ ਭਗਤੀ ਦਾ ਅਜਿਹਾ ਸਵਾਦ ਪੈਦਾ ਹੋਇਆ ਜਿਸ ਨੇ ਮਾਇਆ ਦੀ ਫਾਹੀ ਤੋੜ ਦਿੱਤੀ। ਮਾਇਆ ਕੀ ਜਾਲੀ ਤੋਰੀ, ਮਾਇਆ ਦੀ ਜਾਲੀ ਤੋੜ ਦਿੱਤੀ। ਪੂਰਨ ਪੂਰ ਰਹੇ ਕਿਰਪਾ ਨਿਧ, ਆਨ ਪੇਖੋਂ ਹੋਰੀ।
ਹੇ ਨਾਨਕ, ਹੇ ਸਰਵ ਵਿਆਪਕ ਪ੍ਰਭੂ, ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਤੂੰ ਹਰ ਥਾਂ ਭਰਪੂਰ ਹੈ, ਮੈਂ ਕਿਤੇ ਵੀ ਤੈਥੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਵੇਖਦਾ। ਨਾਨਕ ਮੇਲਿਓ ਦਾਸ ਆਪਣਾ, ਪ੍ਰੀਤ ਨ ਕਬਹੂ ਥੋਰੀ। ਆਪਣੇ ਸੇਵਕ ਨੂੰ ਆਪਣੇ ਚਰਨਾਂ ਵਿੱਚ ਤੂੰ ਆਪ ਜੋੜ ਲਿਆ ਹੈ, ਜਿਸ ਕਰਕੇ ਤੇਰੇ ਚਰਨਾਂ ਦੀ ਪ੍ਰੀਤ ਤੇਰੇ ਸੇਵਕ ਦੇ ਹਿਰਦੇ ਵਿੱਚ ਕਦੇ ਘਟਦੀ ਨਹੀਂ। ਨਟ ਮਹੱਲਾ ਪੰਜਵਾਂ। ਮੇਰੇ ਮਨ ਜਪ ਜਪ ਹਰ ਨਾਰਾਇਣ। ਹੇ ਮੇਰੇ ਮਨ, ਹਰੀ ਨਾਰਾਇਣ ਦੇ ਨਾਮ ਦਾ ਜਾਪ ਜਪਿਆ ਕਰ। ਕਬਹੂ ਨ ਬਿਸਰੋ ਮਨ ਮੇਰੇ ਤੇ ਆਠ ਪਹਰ ਗੁਣ ਗਾਇਣ। ਰਹਾਉ। ਹੇ ਪ੍ਰਭੂ, ਤੂੰ ਮੇਰੇ ਮਨ ਤੋਂ ਕਦੇ ਵੀ ਨਾ ਭੁੱਲ, ਮੇਰਾ ਮਨ ਅੱਠੇ ਪਹਿਰ ਤੇਰੇ ਗੁਣ ਗਾਉਂਦਾ ਰਹੇ। ਸਾਧੂ ਧੂਰ ਕਰੋ ਨਿਤ ਮੱਜਨ, ਸਭ ਕਿਲਵਿਖ ਪਾਪ ਗਵਾਇਣ। ਹੇ ਪ੍ਰਭੂ, ਮਿਹਰ ਕਰ, ਮੈਂ ਗੁਰੂ ਦੇ ਚਰਨ ਸਿਮਰਦਾ ਰਹਾਂ, ਗੁਰੂ ਦੇ ਚਰਨਾਂ ਦੇ ਧੂੜ ਵਿੱਚ ਇਸ਼ਨਾਨ ਕਰਦਾ ਰਹਾਂ। ਗੁਰੂ ਦੇ ਚਰਨਾਂ ਦੀ ਧੂੜ ਸਾਰੇ ਪਾਪ ਦੂਰ ਕਰਨ ਦੇ ਸਮਰੱਥ ਹੈ। ਪੂਰਨ ਪੂਰ ਰਹੇ ਕਿਰਪਾ ਨਿਧ, ਘਟ ਘਟ ਦਿਸ਼ਟ ਸਮਾਇਣ। ਹੇ ਸਭ ਵਿੱਚ ਵਸ ਰਹੇ ਪ੍ਰਭੂ, ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਤੂੰ ਮੈਨੂੰ ਹਰੇਕ ਸਰੀਰ ਵਿੱਚ ਸਮਾਇਆ ਹੋਇਆ ਦਿਸਦਾ ਰਹੇ। ਜਾਪ ਤਾਪ ਕੋਟ ਲੱਖ ਪੂਜਾ, ਹਰ ਸਿਮਰਨ ਤੁਲ ਨਾ ਲਾਇਣ। ਹੇ ਪ੍ਰਭੂ, ਹੇ ਹਰੀ, ਕਰੋੜਾਂ ਜਪ ਤਪ ਤੇ ਲੱਖਾਂ ਪੂਜਾ ਤੇਰੇ ਸਿਮਰਨ ਦੀ ਬਰਾਬਰੀ ਨਹੀਂ ਕਰ ਸਕਦੇ। ਦੋਇ ਕਰ ਜੋੜ ਨਾਨਕ ਦਾਨ ਮੰਗੈ, ਤੇਰੇ ਦਾਸਨ ਦਾਸ ਦਸਾਇਣ। ਤੇਰਾ ਦਾਸ ਨਾਨਕ ਦੋਵੇਂ ਹੱਥ ਜੋੜ ਕੇ ਤੈਥੋਂ ਖੈਰ ਮੰਗਦਾ ਹੈ ਕਿ ਮੈਂ ਤੇਰੇ ਦਾਸਾਂ ਦੇ ਦਾਸਾਂ ਦਾ ਦਾਸ ਬਣਿਆ ਰਹਾਂ। ਨਟ ਮਹੱਲਾ ਪੰਜਵਾਂ। ਮੇਰੇ ਸਰਬਸ ਨਾਮ ਨਿਧਾਨ। ਪਰਮਾਤਮਾ ਦਾ ਨਾਮ ਖਜ਼ਾਨਾ ਮੇਰੇ ਵਾਸਤੇ ਦੁਨੀਆ ਦਾ ਸਾਰੇ ਧਨ ਪਦਾਰਥ। ਕਰ ਕਿਰਪਾ ਸਾਧੂ ਸੰਗ ਮਿਲਿਓ, ਸਤਿਗੁਰ ਦੀਨੋ ਦਾਨ। ਰਹਾਉ। ਪਰਮਾਤਮਾ ਨੇ ਕਿਰਪਾ ਕਰਕੇ ਮੈਨੂੰ ਗੁਰੂ ਦੀ ਸੰਗਤ ਵਿੱਚ ਮਿਲਾ ਦਿੱਤਾ ਤੇ ਗੁਰੂ ਨੇ ਮੈਨੂੰ ਪਰਮਾਤਮਾ ਦੇ ਨਾਮ ਦਾ ਦਾਨ ਦਿੱਤਾ। ਸੁਖ ਦਾਤਾ ਦੁਖ ਭੰਜਨ ਹਾਰਾ, ਗਾਉ ਕੀਰਤਨ ਪੂਰਨ ਗਿਆਨ। ਪਰਮਾਤਮਾ ਸਾਰੇ ਸੁੱਖ ਦੇਣ ਵਾਲਾ ਹੈ, ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਜਿਉਂ-ਜਿਉਂ ਮੈਂ ਉਸ ਦੀ ਸਿਫਤ ਸਲਾਹ ਦਾ ਗੀਤ ਗਾਉਂਦਾ ਹਾਂ, ਮੈਨੂੰ ਆਤਮਿਕ ਜੀਵਨ ਦੀ ਮੁਕੰਮਲ ਸੂਝ ਪ੍ਰਾਪਤ ਹੁੰਦੀ ਜਾਂਦੀ ਹੈ। ਕਾਮ ਕ੍ਰੋਧ ਲੋਭ ਖੰਡ ਖੰਡ ਕੀਨੇ, ਬਿਨਸਿਓ ਮੂੜ ਅਭਿਮਾਨ।
ਮੈਂ ਕਾਲ, ਕ੍ਰੋਧ, ਲੋਭ ਆਦਿਕ ਵਿਕਾਰਾਂ ਨੂੰ ਟੋਟੇ-ਟੋਟੇ ਕਰ ਦਿੱਤਾ। ਜੀਵਾਂ ਨੂੰ ਮੂਰਖ ਬਣਾ ਦੇਣ ਵਾਲਾ ਹੰਕਾਰ ਮੇਰੇ ਅੰਦਰੋਂ ਨਾਸ਼ ਹੋ ਗਿਆ। ਕਿਆ ਗੁਣ ਤੇਰੇ ਆਖ ਵਖਾਣਾ, ਪ੍ਰਭ ਅੰਤਰ ਜਾਮੀ ਜਾਨ। ਹੇ ਪ੍ਰਭੂ, ਤੂੰ ਸੁਜਾਨ ਹੈ, ਤੂੰ ਹਰੇਕ ਦੇ ਦਿਲ ਦੀ ਜਾਣਨ ਵਾਲਾ ਹੈ। ਮੈਂ ਤੇਰੇ ਕਿਹੜੇ-ਕਿਹੜੇ ਗੁਣ ਦੱਸ ਕੇ ਗਿਣਾ। ਚਰਨ ਕਮਲ ਸ਼ਰਨ ਸੁਖ ਸਾਗਰ, ਨਾਨਕ ਸਦ ਕੁਰਬਾਨ। ਹੇ ਸੁੱਖਾਂ ਦੇ ਸਮੁੰਦਰ ਪ੍ਰਭੂ, ਤੇਰਾ ਦਾਸ ਨਾਨਕ ਤੇਰੇ ਸੋਹਣੇ ਚਰਨਾਂ ਦੀ ਸ਼ਰਨ ਆਇਆ ਹੈ ਅਤੇ ਤੈਥੋਂ ਸਦਾ ਸਦਕੇ ਹੁੰਦਾ ਹੈ। ਨਟ ਮਹਲਾ ਪੰਜਵਾਂ, ਹਉ ਵਾਰ ਵਾਰ ਜਾਉ ਗੁਰ ਗੋਪਾਲ ਰਹਾਉ। ਹੇ ਸਭ ਤੋਂ ਵੱਡੇ ਸ੍ਰਿਸ਼ਟੀ ਦੇ ਪਾਲਣਹਾਰ, ਮੈਂ ਤੈਥੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾ ਨਾਥ ਦਿਆਲ। ਹੇ ਦੀਨਾਂ ਦੇ ਨਾਥ, ਹੇ ਦਇਆ ਦੇ ਘਰ ਪ੍ਰਭੂ, ਮੈਂ ਗੁਣਹੀਨ ਹਾਂ, ਤੂੰ ਸਭ ਦਾਤਾਂ ਦੇਣ ਵਾਲਾ ਹੈ। ਊਠਤ ਬੈਠਤ ਸੋਵਤ ਜਾਗਤ, ਜੀ ਪ੍ਰਾਨ ਤਨ ਮਾਲ। ਹੇ ਪ੍ਰਭੂ, ਉੱਠਦਿਆਂ ਬੈਠਦਿਆਂ ਸੁੱਤਿਆਂ ਜਾਗਦਿਆਂ ਤੂੰ ਹੀ ਮੇਰੀ ਜਿੰਦ ਦਾ, ਮੇਰੇ ਪ੍ਰਾਣਾਂ ਦਾ ਸਹਾਰਾ ਹੈ। ਦਰਸ਼ਨ ਪਿਆਸ ਬਹੁਤ ਮਨ ਮੇਰੇ, ਨਾਨਕ ਦਰਸ਼ ਨਿਹਾਲ। ਹੇ ਪ੍ਰਭੂ, ਮੇਰੇ ਮਨ ਵਿੱਚ ਤੇਰੇ ਦਰਸ਼ਨ ਦੀ ਬਹੁਤ ਤਾਂਘ ਹੈ, ਮੈਨੂੰ ਨਾਨਕ ਨੂੰ ਦਰਸ਼ਨ ਦੇ ਕੇ ਨਿਹਾਲ ਕਰ। ਨਟ ਪੜਤਾਲ ਮਹਲਾ ਪੰਜਵਾਂ, ਰਾਗ ਨਟ ਨਰਾਇਣ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਪਾਵਨ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਖੇਪ ਮੰਗਲਾਚਰਨ ਪ੍ਰਮਾਤਮਾ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਕੋ ਹੈ ਮੇਰੋ ਸਾਜਨ ਮੀਤ, ਕੋਈ ਵਿਰਲਾ ਹੀ ਲੱਭਦਾ ਹੈ ਇਹੋ ਜਿਹਾ ਸੱਜਣ ਮਿੱਤਰ। ਹਰ ਨਾਮ ਸੁਨਾਵੈ ਨੀਤ, ਜਿਹੜਾ ਸਦਾ ਪ੍ਰਮਾਤਮਾ ਦਾ ਨਾਮ ਸੁਣਾਉਂਦਾ ਰਹੇ। ਬਿਨਸੈ ਦੁੱਖ ਵਿਪਰੀਤ, ਨਾਮ ਦੀ ਬਰਕਤ ਨਾਲ ਭੈੜੇ ਪਾਸੇ ਦੀ ਪ੍ਰੀਤ ਦਾ ਦੁੱਖ ਦੂਰ ਹੋ ਜਾਂਦਾ ਹੈ। ਸਭ ਅਰਪਉ ਮਨ ਤਨ ਚੀਤ ਰਹਾਉ। ਜੇ ਕੋਈ ਹਰਨਾਮ ਸੁਣਾਉਣ ਵਾਲਾ ਸੱਜਣ ਮਿਲ ਪਏ ਤਾਂ ਉਸ ਤੋਂ ਮੈਂ ਆਪਣਾ ਮਨ, ਆਪਣਾ ਤਨ, ਆਪਣਾ ਚਿੱਤ ਸਭ ਕੁਝ ਸਦਕੇ ਕਰ ਦਿਆਂ। ਕੋਈ ਵਿਰਲਾ ਆਪਨ ਕੀਤ, ਕੋਈ ਵਿਰਲਾ ਹੀ ਲੱਭਦਾ ਹੈ ਇਹੋ ਜਿਹਾ ਜਿਸ ਨੂੰ ਪ੍ਰਭੂ ਨੇ ਆਪਣਾ ਬਣਾ ਲਿਆ ਹੁੰਦਾ ਹੈ। ਸੰਗ ਚਰਨ ਕਮਲ ਮਨ ਸੀਤ, ਜਿਸ ਨੇ ਪ੍ਰਭੂ ਦੇ ਸੋਹਣੇ ਚਰਨਾਂ ਨਾਲ ਆਪਣਾ ਮਨ ਜੋੜ ਰੱਖਿਆ ਹੁੰਦਾ ਹੈ। ਕਰ ਕਿਰਪਾ ਹਰ ਜਸ ਦੀਤ, ਜਿਸ ਨੂੰ ਪ੍ਰਭੂ ਨੇ ਕਿਰਪਾ ਕਰਕੇ ਆਪਣੀ ਸਿਫਤ ਸਲਾਹ ਦੀ ਦਾਤ ਦਿੱਤੀ ਹੁੰਦੀ ਹੈ। ਹਰ ਭਜ ਜਨਮ ਪਦਾਰਥ ਜੀਤ, ਪ੍ਰਮਾਤਮਾ ਦਾ ਨਾਮ ਜਪ ਕੇ ਕੀਮਤੀ ਮਨੁੱਖਾ ਜਨਮ ਕਾਮਯਾਬ ਬਣਾ ਲਈਦਾ ਹੈ। ਕੋਟ ਪਤਤ ਹੋਹਿ ਪੁਨੀਤ, ਨਾਮ ਜਪ ਕੇ ਕਰੋੜਾਂ ਵਿਕਾਰੀ ਪਵਿੱਤਰ ਹੋ ਜਾਂਦੇ ਹਨ। ਨਾਨਕ ਦਾਸ ਬਲ ਬਲ ਕੀਤ, ਹੇ ਨਾਨਕ, ਨਾਮ ਜਪਣ ਵਾਲੇ ਅਜਿਹੇ ਦਾਸ ਤੋਂ ਆਪਣੇ ਆਪ ਨੂੰ ਸਦਕੇ ਕਰਦਾ ਹਾਂ, ਕੁਰਬਾਨ ਕਰਦਾ ਹਾਂ। ਨਟ ਅਸ਼ਟਪਦੀਆਂ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਰਾਮ ਮੇਰੇ ਮਨ ਤਨ ਨਾਮ ਆਧਾਰੇ। ਹੇ ਰਾਮ, ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਤੇਰਾ ਨਾਮ ਹੀ ਆਸਰਾ ਹੈ। ਖਿਨ ਪਲ ਰਹਿ ਨ ਸਕੋ ਬਿਨ ਸੇਵਾ, ਮੈਂ ਗੁਰਮਤਿ ਨਾਮ ਸੰਭਾਰੇ। ਰਹਾਉ। ਤੇਰੀ ਸੇਵਾ ਭਗਤੀ ਕਰਨ ਤੋਂ ਬਿਨਾ ਮੈਂ ਇੱਕ ਖਿਨ ਪਲ ਵੀ ਰਹਿ ਨਹੀਂ ਸਕਦਾ। ਗੁਰੂ ਦੀ ਸ਼ਰਨ ਪੈ ਕੇ ਮੈਂ ਤੇਰਾ ਨਾਮ ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ। ਹਰ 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 ਮਨ ਧਿਆਵੋ, ਮੈਂ ਹਰ ਹਰ ਨਾਮ ਪਿਆਰੇ। ਤੁਸੀਂ ਵੀ ਸਦਾ ਪ੍ਰਮਾਤਮਾ ਦਾ ਧਿਆਨ ਕਰੋ। ਮੈਨੂੰ ਤਾਂ ਹਰ ਨਾਮ ਦੀ ਪਿਆ ਹਰ ਨਾਮ ਹੀ ਪਿਆਰਾ ਲੱਗਦਾ ਹੈ। ਦੀਨ ਦਿਆਲ ਭਏ ਪ੍ਰਭ ਠਾਕੁਰ, ਗੁਰ ਕੈ ਸ਼ਬਦ ਸਵਾਰੇ। ਠਾਕੁਰ ਪ੍ਰਭੂ ਜਿਨ੍ਹਾਂ ਕੰਗਾਲਾਂ ਉੱਤੇ ਵੀ ਦਇਆਵਾਨ ਹੁੰਦੇ ਹਨ, ਉਹਨਾਂ ਦਾ ਜੀਵਨ ਗੁਰੂ ਦੇ ਸ਼ਬਦ ਦੇ ਰਾਹੀਂ ਸੋਹਣਾ ਬਣਾ ਦਿੰਦੇ ਹਨ। ਮਧਸੂਦਨ ਜਗ ਜੀਵਨ ਮਾਧੋ, ਮੇਰੇ ਠਾਕੁਰ ਅਗੰਮ ਅਪਾਰੇ। ਹੇ ਮਧਸੂਦਨ, ਹੇ ਜਗ ਜੀਵਨ, ਹੇ ਮਾਧੋ, ਹੇ ਮੇਰੇ ਠਾਕੁਰ, ਹੇ ਅਪਹੁੰਚ, ਹੇ ਬੇਅੰਤ, ਇਕ ਬਿਨੋ ਬੇਨਤੀ ਕਰੋ ਗੁਰ ਆਗੈ, ਮੈਂ ਸਾਧੂ ਚਰਨ ਪਖਾਰੇ। ਜੇ ਤੂੰ ਮਿਹਰ ਕਰੇ ਤਾਂ ਤੇਰੇ ਨਾਮ ਦੀ ਪ੍ਰਾਪਤੀ ਵਾਸਤੇ ਮੈਂ ਗੁਰੂ ਪਾਸ ਬੇਨਤੀ ਕਰਦਾ ਰਹਾਂ, ਮੈਂ ਗੁਰੂ ਦੇ ਚਰਨ ਹੀ ਧੋਂਦਾ ਰਹਾਂ। ਸਹਸ ਨੇਤਰ ਨੇਤਰ ਹੈ ਪ੍ਰਭ ਕੋ, ਪ੍ਰਭ ਏਕੋ ਪੁਰਖ ਨਿਰਾਰੇ। ਸਰਬ ਵਿਆਪਕ ਪ੍ਰਭੂ ਦੀਆਂ ਹਜ਼ਾਰਾਂ ਹੀ ਅੱਖਾਂ ਹਨ, ਫਿਰ ਵੀ ਉਹ ਸਰਬ ਵਿਆਪਕ ਪ੍ਰਭੂ ਸਦਾ ਨਿਰਲੇਪ ਹੈ। ਸਹਸ ਮੂਰਤ ਏਕੋ ਪ੍ਰਭ ਠਾਕੁਰ, ਪ੍ਰਭ ਏਕੋ ਗੁਰਮਤਿ ਤਾਰੇ। ਉਹ ਮਾਲਕ ਪ੍ਰਭੂ ਹਜ਼ਾਰਾਂ ਸਰੀਰਾਂ ਵਾਲਾ ਹੈ, ਫਿਰ ਵੀ ਉਹ ਆਪਣੇ ਵਰਗਾ ਆਪ ਹੀ ਇੱਕ ਹੀ ਹੈ। ਉਹ ਆਪ ਹੀ ਗੁਰੂ ਦੀ ਮੱਤ ਦੇ ਰਾਹੀਂ ਜੀਵਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ। ਗੁਰਮਤਿ ਨਾਮ ਦਮੋਦਰ ਪਾਇਆ, ਹਰ ਹਰ ਨਾਮ ਉਰ ਧਾਰੇ।
ਜਿਸ ਮਨੁੱਖ ਨੇ ਗੁਰੂ ਦੇ ਮੱਤ ਦੇ ਰਾਹੀਂ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲਿਆ, ਉਹ ਉਸ ਨਾਮ ਨੂੰ ਸਦਾ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ। ਹਰ ਹਰ ਕਥਾ ਬਣੀ ਅਤ ਮੀਠੀ, ਜਿਉ ਗੂੰਗਾ ਗਟਕ ਸਮਾਰੇ। ਪਰਮਾਤਮਾ ਦੀ ਸਿਫਤ ਸਲਾਹ ਉਸ ਨੂੰ ਬਹੁਤ ਮਿੱਠੀ ਲੱਗਦੀ ਹੈ। ਉਸ ਨੂੰ ਉਹ ਹਰ ਵੇਲੇ ਹਿਰਦੇ ਵਿੱਚ ਸੰਭਾਲੀ ਰੱਖਦਾ ਹੈ, ਪਰ ਕਿਸੇ ਨੂੰ ਦੱਸਦਾ ਨਹੀਂ। ਜਿਵੇਂ ਕੋਈ ਗੂੰਗਾ ਕੋਈ ਸਰਬਤ ਆਦਿਕ ਬੜੇ ਸਵਾਦ ਨਾਲ ਪੀਂਦਾ ਹੈ ਤੇ ਸਵਾਦ ਦੱਸ ਨਹੀਂ ਸਕਦਾ। ਰਸਨਾ ਸਾਦ ਚਖੈ ਭਾਇ ਦੂਜੈ, ਅਤ ਫੀਕੇ ਲੋਭ ਵਿਕਾਰੇ। ਜਿਸ ਮਨੁੱਖ ਦੀ ਜੀਭ ਮਾਇਆ ਦੇ ਮੋਹ ਦੇ ਕਾਰਨ ਹੋਰ ਹੋਰ ਪਦਾਰਥਾਂ ਦੇ ਸਵਾਦ ਚੱਖਦੀ ਰਹਿੰਦੀ ਹੈ, ਉਹ ਮਨੁੱਖ ਲੋਭ ਆਦਿਕ ਅਤ ਫਿੱਕੇ ਵਿਕਾਰਾਂ ਵਿੱਚ ਹੀ ਫਸਿਆ ਰਹਿੰਦਾ ਹੈ। ਜੋ ਗੁਰਮੁਖ ਸਾਦ ਚਖੈ ਰਾਮ ਨਾਮਾ, ਸਭ ਅਨਰਸ ਸਾਦ ਵਿਸਾਰੇ। ਗੁਰੂ ਦੇ ਸਨਮੁਖ ਰਹਿਣ ਵਾਲੇ ਜਿਹੜੇ ਬੰਦੇ ਪ੍ਰਮਾਤਮਾ ਦੇ ਨਾਮ ਦਾ ਆਨੰਦ ਮਾਣਦੇ ਹਨ, ਉਹ ਹੋਰ ਹੋਰ ਰਸਾਂ ਦੇ ਸਵਾਦ ਭੁਲਾ ਦਿੰਦੇ ਹਨ। ਗੁਰਮਤਿ ਰਾਮ ਨਾਮ ਧਨ ਪਾਇਆ, ਸੁਣ ਕਹਿਤਿਆਂ ਪਾਪ ਨਿਵਾਰੇ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਮੱਤ ਲੈ ਕੇ ਪ੍ਰਮਾਤਮਾ ਦਾ ਨਾਮ ਧਨ ਲੱਭ ਲਿਆ ਹੈ, ਉਹ ਸਦਾ ਨਾਮ ਸੁਣ ਕੇ ਤੇ ਉਚਾਰ ਕੇ ਪਾਪ ਦੂਰ ਕਰ ਲੈਂਦੇ ਹਨ। ਧਰਮ ਰਾਏ ਜਮ ਨੇੜ ਨ ਆਵੈ, ਮੇਰੇ ਠਾਕੁਰ ਕੇ ਜਨ ਪਿਆਰੇ। ਅਜਿਹੇ ਮਨੁੱਖ ਮਾਲਕ ਪ੍ਰਭੂ ਦੇ ਪਿਆਰੇ ਹੁੰਦੇ ਹਨ। ਧਰਮਰਾਜ ਜਾਂ ਉਸ ਦਾ ਕੋਈ ਜਮ ਉਹਨਾਂ ਦੇ ਨੇੜੇ ਨਹੀਂ ਢੁਕਦਾ। ਸਾਸ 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 ਹੈ ਜੇਤੇ, ਮੈਂ ਗੁਰਮਤਿ ਨਾਮ ਸੰਭਾਰੇ। ਜ਼ਿੰਦਗੀ ਦੇ ਜਿਤਨੇ ਵੀ ਸਾਹ ਹਨ, ਉਹਨਾਂ ਵਿੱਚ ਮੈਂ ਤਾਂ ਗੁਰੂ ਦੀ ਮੱਤ ਦੇ ਆਸਰੇ ਪ੍ਰਮਾਤਮਾ ਦਾ ਨਾਮ ਸਿਮਰਦਾ ਹਾਂ। ਸਾਸ ਸਾਸ ਜਾਏ ਨਾਮੈ ਬਿਨ, ਸੋ ਬਿਰਥਾ ਸਾਸ ਬਿਕਾਰੇ। ਜਿਹੜਾ ਸਵਾਸ ਗੁਰੂ ਦੇ ਨਾਮ ਤੋਂ ਬਿਨਾਂ ਜਾਏ, ਉਹ ਸਵਾਸ ਬੇਕਾਰ ਜਾਂਦਾ ਹੈ। ਕਿਰਪਾ ਕਿਰਪਾ ਕਰ ਦੀਨ ਪ੍ਰਭ ਸ਼ਰਣੀ, ਮੋਕੋ ਹਰ ਜਨ ਮੇਲ ਪਿਆਰੇ। ਹੇ ਨਾਨਕ, ਹੇ ਪ੍ਰਭੂ, ਮੈਂ ਦੀਨ ਤੇਰੀ ਸ਼ਰਨ ਆਇਆ ਹਾਂ, ਮੇਰੇ ਉੱਤੇ ਮਿਹਰ ਕਰ, ਮਿਹਰ ਕਰ, ਮੈਨੂੰ ਆਪਣੇ ਪਿਆਰੇ ਭਗਤ ਮਿਲਾ। ਨਾਨਕ ਦਾਸਨ ਦਾਸ ਕਹਤ ਹੈ, ਹਮ ਦਾਸਨ ਕੇ ਪਨਿਹਾਰੇ। ਮੈਂ ਤੇਰੇ ਦਾਸਾਂ ਦਾ ਦਾਸ ਆਖਦਾ ਹਾਂ, ਮੈਨੂੰ ਆਪਣੇ ਦਾਸਾਂ ਦਾ ਪਾਣੀ ਢੋਣ ਵਾਲਾ ਬਣਾਈ ਰੱਖ। ਨਟ ਮਹਲਾ ਚੌਥਾ। ਰਾਮ ਹਮ ਪਾਥਰ ਨਿਰਗੁਣਿਆਰੇ। ਹੇ ਰਾਮ, ਅਸੀਂ ਜੀਵ ਨਿਰਦਈ ਹਾਂ, ਗੁਣਾਂ ਤੋਂ ਸੱਖਣੇ ਹਾਂ। ਕਿਰਪਾ ਕਿਰਪਾ ਕਰ ਗੁਰੂ ਮਿਲਾਏ, ਹਮ ਪਾਹਨ ਸ਼ਬਦ ਗੁਰ ਤਾਰੇ। ਰਹਾਉ। ਮਿਹਰ ਕਰ, ਮਿਹਰ ਕਰ, ਸਾਨੂੰ ਗੁਰੂ ਮਿਲਾ, ਸਾਨੂੰ ਪੱਥਰਾਂ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਸੰਸਾਰ ਸਮੁੰਦਰ ਤੋਂ ਪਾਰ ਲੰਘਾ। ਸਤਿਗੁਰ ਨਾਮ ਦ੍ਰਿੜਾਏ ਅਤ ਮੀਠਾ, ਮੈਂ ਲਾਗਰ ਮਲਗਾਰੇ।
ਹੇ ਗੁਰੂ, ਪ੍ਰਮਾਤਮਾ ਦਾ ਨਾਮ ਮੇਰੇ ਹਿਰਦੇ ਵਿੱਚ ਪੱਕਾ ਕਰ। ਇਹ ਨਾਮ ਬਹੁਤ ਮਿੱਠਾ ਹੈ, ਠੰਡਕ ਅਪਣਾਉਣ ਵਿੱਚ ਚੰਦਨ ਤੋਂ ਵੀ ਸ੍ਰੇਸ਼ਟ ਹੈ। ਨਾਮੈ ਸੁਰਤ ਵਜੀ ਹੈ ਦਹ ਦਿਸ, ਹਰ ਮੁਸਕੀ ਮੁਸਕ ਗੰਧਾਰੇ। ਨਾਮ ਦੀ ਬਰਕਤ ਨਾਲ ਹੀ ਇਹ ਸੁਰਤ ਪ੍ਰਬਲ ਹੁੰਦੀ ਹੈ ਕਿ ਜਗਤ ਵਿੱਚ ਹਰ ਪਾਸੇ ਪ੍ਰਮਾਤਮਾ ਦੀ ਹਸਤੀ ਹੀ ਸੁਗੰਧੀ ਪਸਰ ਰਹੀ ਹੈ। ਤੇਰੀ ਨਿਰਗੁਣ ਕਥਾ ਕਥਾ ਹੈ ਮੀਠੀ, ਗੁਰ ਨੀਕੇ ਬਚਨ ਸੰਹਾਰੇ। ਹੇ ਪ੍ਰਭੂ, ਤੇਰੀ ਮਿਹਰ ਸਲਾਹ ਮਿੱਠੀ ਹੈ, ਤੇਰੀ ਸਿਫਤ ਸਲਾਹ ਮਿੱਠੀ ਹੈ, ਇਸ ਉੱਤੇ ਮੈਂ ਮਾਇਆ ਦੇ ਤਿੰਨ ਗੁਣਾਂ ਦਾ ਪ੍ਰਭਾਵ ਨਹੀਂ ਪੈ ਸਕਦਾ। ਗੁਰੂ ਦੇ ਰਾਹੀਂ ਤੇਰੀ ਸਿਫਤ ਸਲਾਹ ਦੇ ਸੋਹਣੇ ਬਚਨ ਹਿਰਦੇ ਵਿੱਚ ਵਸਾਏ ਜਾ ਸਕਦੇ ਹਨ। ਗਾਵਤ ਗਾਵਤ ਹਰ ਗੁਣ ਗਾਏ, ਗੁਣ ਗਾਵਤ ਗੁਰ ਨਿਸਤਾਰੇ। ਜਿਨ੍ਹਾਂ ਮਨੁੱਖਾਂ ਨੇ ਹਰ ਵੇਲੇ ਪ੍ਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕੀਤੇ, ਗੁਣ ਗਾਉਂਦਿਆਂ ਉਹਨਾਂ ਨੂੰ ਗੁਰੂ ਦੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ। ਵਿਵੇਕ ਗੁਰੂ ਗੁਰੂ ਸਮਦਰਸੀ, ਤਿਸ ਮਿਲੀਐ ਸੰਕ ਉਤਾਰੇ। ਗੁਰੂ ਚੰਗੇ ਮੰਦੇ ਕੰਮਾਂ ਦੀ ਪਰਖ ਕਰਨ ਵਿੱਚ ਨਿਪੁੰਨ ਹੈ। ਗੁਰੂ ਸਭ ਜੀਵਾਂ ਨੂੰ ਇੱਕੋ ਜਿਹਾ ਪਿਆਰ ਕਰਨ ਵਾਲਾ, ਵੇਖਣ ਵਾਲਾ ਹੈ। ਆਪਣੇ ਮਨ ਦੇ ਸਾਰੇ ਸ਼ੰਕੇ ਦੂਰ ਕਰਕੇ ਉਸ ਗੁਰੂ ਨੂੰ ਮਿਲਣਾ ਚਾਹੀਦਾ ਹੈ। ਸਤਿਗੁਰ ਮਿਲਿਆ ਪਰਮ ਪਦ ਪਾਇਆ, ਹਉ ਸਤਿਗੁਰ ਕੈ ਬਲਿਹਾਰੇ। ਜੇ ਗੁਰੂ ਮਿਲ ਪਏ ਤਾਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਮੈਂ ਗੁਰੂ ਤੋਂ ਸਦਕੇ ਹਾਂ। ਪਾਖੰਡ ਪਾਖੰਡ ਕਰ ਕਰ ਭਰਮੇ, ਲੋਭ ਪਾਖੰਡ ਜਗ ਬੁਰਿਆਰੇ। ਮਾਇਆ ਆਦਿਕ ਬਟੋਰਨ ਲਈ ਅਨੇਕਾਂ ਧਾਰਮਿਕ ਵਿਖਾਵੇ ਸਦਾ ਕਰ ਕਰਕੇ ਜੀਵ ਭਟਕਦੇ ਫਿਰਦੇ ਹਨ। ਇਹ ਲੋਭ ਦੇ ਇਹ ਧਾਰਮਿਕ ਵਿਖਾਵਾ ਜਗਤ ਵਿੱਚ ਇਹ ਬੜੇ ਭੈੜੇ ਵੈਰੀ ਹਨ। ਹਲਤ ਪਲਤ ਦੁਖਦਾਈ ਹੋਵੈ, ਜਮਕਾਲ ਖੜਾ ਸਿਰ ਮਾਰੇ। ਇਸ ਲੋਕ ਵਿੱਚ ਅਤੇ ਪਰਲੋਕ ਵਿੱਚ ਇਹ ਸਦਾ ਦੁਖਦਾਈ ਹੁੰਦੇ ਹਨ। ਇਹਨਾਂ ਦੇ ਕਾਰਨ ਜਮਕਾਲ ਜੀਵਾਂ ਦੇ ਸਿਰ ਉੱਤੇ ਖਲੋਤਾ ਹੋਇਆ ਹੈ, ਸਭਨਾਂ ਨੂੰ ਆਤਮਿਕ ਮੌਤੇ ਮਾਰੀ ਜਾਂਦਾ ਹੈ। ਉਗਵੈ ਦਿਨਸ ਆਲ ਜਾਲ ਸੰਭਲੈ, ਬਿਖ ਮਾਇਆ ਕੇ ਵਿਸਥਾਰੇ। ਜਦੋਂ ਦਿਨ ਚੜ੍ਹਦਾ ਹੈ ਉਸ ਵੇਲੇ ਲੋਭ ਵਸ ਜੀਵ ਘਰ ਦੇ ਧੰਦੇ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਦੇ ਖਿਲਾਰੇ ਸ਼ੁਰੂ ਕਰਦਾ ਹੈ। ਆਈ ਰੈਨ ਭਇਆ ਸੁਪਨੰਤਰ, ਬਿਖ ਸੁਪਨੇ ਭੀ ਦੁਖ ਸਾਰੇ। ਜਦੋਂ ਰਾਤ ਆ ਗਈ ਤਦੋਂ ਜੀਵ ਦਿਨ ਵਾਲੇ ਕੀਤੇ ਧੰਦਿਆਂ ਅਨੁਸਾਰ ਸੁਪਨਿਆਂ ਵਿੱਚ ਗਲਤਾਨ ਹੋ ਗਿਆ। ਸੁਪਨੇ ਵਿੱਚ ਵੀ ਆਤਮਿਕ ਮੌਤ ਲਿਆਉਣ ਵਾਲੇ ਦੁੱਖਾਂ ਨੂੰ ਹੀ ਸੰਭਾਲਦਾ ਹੈ।
ਕੱਲਰ ਖੇਤ ਲੈ ਕੂੜ ਜਮਾਇਆ, ਸਭ ਕੂੜੈ ਕੇ ਖਲਵਾਰੇ। ਪਰਮਾਤਮਾ ਨਾਲ ਟੁੱਟੇ ਹੋਏ ਮਨੁੱਖਾਂ ਦਾ ਇਹ ਹਿਰਦਾ ਖੇਤ ਕੱਲਰ ਹੈ, ਜਿਸ ਵਿੱਚ ਨਾਮ ਬੀਜ ਨਹੀਂ ਉੱਗ ਸਕਦਾ। ਸਾਕਤ ਉਸ ਵਿੱਚ ਨਾਸ਼ਵੰਤ ਪਦਾਰਥਾਂ ਦਾ ਮੋਹ ਹੀ ਬੀਜਦੇ ਰਹਿੰਦੇ ਹਨ ਅਤੇ ਮੋਹ ਮਾਇਆ ਦੇ ਖਲਵਾੜੇ ਹੀ ਇਕੱਠੇ ਕਰਦੇ ਰਹਿੰਦੇ ਹਨ। ਸਾਕਤ ਨਰ ਸਭ ਭੂਖ ਭੁਖਾਨੇ, ਦਰ ਠਾਢੇ ਜਮ ਜੰਦਾਰੇ। ਸਾਕਤ ਨਰ ਸਭ ਭੂਖ ਭੁਖਾਨੇ, ਦਰ ਠਾਢੇ ਜਮ ਜੰਦਾਰੇ। ਇਸ ਦਾ ਸਿੱਟਾ ਇਹ ਨਿਕਲਦਾ ਹੈ ਕਿ ਸਾਕਤ ਮਨੁੱਖ ਹਰ ਵੇਲੇ ਤ੍ਰਿਸ਼ਨਾ ਦੇ ਮਾਰੇ ਹੋਏ ਰਹਿੰਦੇ ਹਨ ਤੇ ਬਲੀ ਜਮਰਾਜ ਦੇ ਦਰ ਤੇ ਖਲੋਤੇ ਰਹਿੰਦੇ ਹਨ, ਜਮਾਂ ਦੇ ਵਸ ਪਏ ਰਹਿੰਦੇ ਹਨ। ਮਨਮੁਖ ਕਰਜ ਚੜ੍ਹਿਆ ਬਿਖ ਭਾਰੀ, ਉਤਰੈ ਸ਼ਬਦ ਵਿਚਾਰੇ। ਮਨ ਦੇ ਮਗਰ ਤੁਰਨ ਵਾਲੇ ਬੰਦਿਆ, ਤੇਰੇ ਤੇ ਬਹੁਤ ਜ਼ਹਿਰ ਦਾ ਕਰਜ਼ ਚੜ੍ਹਿਆ ਹੋਇਆ। ਗੁਰੂ ਦਾ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਨੂੰ ਸੁਰਤ ਵਿੱਚ ਵਸਾ ਤਾਂ ਕਿ ਤੇਰਾ ਜ਼ਹਿਰ ਤੇਰੇ ਤੋਂ ਨਿਕਲ ਸਕੇ, ਤੇਰੇ ਦਿਮਾਗ ਚੋਂ ਉਤਰ ਸਕੇ। ਜਿਤਨੇ ਕਰਜ ਕਰਜ ਕੇ ਮੰਗੀਐ, ਕਰ ਸੇਵਕ ਪਗ ਲਗਵਾਰੇ। ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਤਦੋਂ ਕਰਜ਼ਾ ਮੰਗਣ ਵਾਲੇ ਇਹਨਾਂ ਸਾਰੇ ਹੀ ਜਮਦੂਤਾਂ ਨੂੰ ਗੁਰੂ ਸ਼ਬਦ ਦਾ ਆਸਰਾ ਲੈਣ ਵਾਲਿਆਂ ਦਾ ਸੇਵਕ ਬਣਾ ਕੇ ਉਹਨਾਂ ਦੀ ਚਰਨੀ ਲਾ ਕੇ ਰੋਕ ਦਿੱਤਾ ਜਾਂਦਾ ਹੈ। ਜਗਨਨਾਥ ਸਭ ਜੰਤਰ ਉਪਾਏ, ਨੱਕ ਖੀਨੀ ਸਭ ਨਥ ਹਾਰੇ। ਹੇ ਭਾਈ, ਜੀਵਾਂ ਦੇ ਵੀ ਕੀ ਵਸ, ਇਹ ਸਾਰੇ ਜੀਵ ਜਗਤ ਦੇ ਨਾਥ ਪ੍ਰਭੂ ਦੇ ਪੈਦਾ ਕੀਤੇ ਹੋਏ ਹਨ, ਨੱਕੋਂ ਵਿੰਨ੍ਹੇ ਹੋਏ ਹਨ, ਪਸ਼ੂਆਂ ਵਾਂਗ ਸਭ ਉਸ ਦੇ ਵਸ ਵਿੱਚ ਹਨ। ਨਾਨਕ ਪ੍ਰਭ ਖਿੰਚੈ ਤਿਵ ਚੱਲੀਐ, ਜਿਉ ਭਾਵੈ RAM ਪਿਆਰੇ। ਹੇ ਨਾਨਕ, ਜਿਵੇਂ ਪ੍ਰਭੂ ਜੀਵਾਂ ਦੀ ਨੱਥ ਖਿੱਚਦਾ ਹੈ, ਜਿਵੇਂ ਪਿਆਰੇ RAM ਦੀ ਰਜ਼ਾ ਹੁੰਦੀ ਹੈ, ਤਿਵੇਂ ਹੀ ਜੀਵਾਂ ਨੂੰ ਤੁਰਨਾ ਪੈਂਦਾ ਹੈ।